ਤੁਹਾਡਾ ਕੱਲ ਦਾ ਸੱਦਾ ਸੀਗਾ ਤੇ ਤੁਸੀਂ ਅੱਜ ਹੀ ਜਿਹੜਾ ਹੈਗਾ ਕਿਉਂ ਜਾ ਰਹੇ ਹੋ ਬਈ? ਕਿਸਾਨਾਂ ਨੂੰ ਜਿਹੜਾ ਪੰਜਾਬ ਹਰਿਆਣਾ ਦੇ ਬਾਰਡਰ ਤੇ ਰੋਕਿਆ ਗਿਆ ਸੀ, ਕੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਆ ਸਕਦੀ ਹੈ ਜਾਂ ਨਹੀਂ?
ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਲਾਂਘਾ ਦਿੱਤਾ ਤੇ ਸਰਕਾਰ ਲੋਕਾਂ ਦੇ ਸਾਹਮਣੇ ਝੁਕੀ ਹੈ, ਉਹ ਸੱਟ ਵੱਜੂਗੀ ਸਰਕਾਰ। ਇਹਦੇ ਚ ਗੁਰਪ੍ਰੀਤ ਇਹ ਹੈ ਕੋਈ ਇਹ ਸਰਕਾਰ ਦੇ ਆਪਾਂ ਡਾਂਗ ਨਹੀਂ ਮਾਰਨੀ ਹੁੰਦੀ। ਉਦੋਂ ਵੀ ਹਰਿਆਣੇ ਦੇ ਵਿੱਚ ਮੋਰਚਾ ਲਾਇਆ ਸੀ।
ਕਿਹੜੇ ਕਿਹੜੇ ਸਟੇਟਾਂ ਤੋਂ ਜਿਹੜੇ ਕਿਸਾਨ ਜਿਹੜੇ ਹੈਗੇ ਆ ਰਹੇ ਆ, ਤੁਹਾਨੂੰ ਤਾਂ ਕਿੰਨੀ ਗਿਣਤੀ ਹੋਣ ਤੇ ਤੁਹਾਨੂੰ ਜਿਹੜੇ ਹੈਗੇ?
ਸਾਨੂੰ ਲਗਭਗ
ਗੱਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਆ ਪੰਜਾਬ ਹਰਿਆਣਾ ਦਾ ਬਾਰਡਰ ਆ ਡੱਬ ਵਾਲੀ। ਸੋ ਡੱਬ ਵਾਲੀ ਤੋਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਹਰਿਆਣਾ ਦੇ ਵਿੱਚ ਜਿਹੜੇ ਪੰਜਾਬ ਦੇ ਕਿਸਾਨ ਆ ਜਿਹੜੇ ਐਂਟਰ ਹੋ ਚੁੱਕੇ ਆ। ਫਿਲਹਾਲ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਖਾਸ ਕਰਕੇ ਆਪਾਂ ਗੱਲ ਕਰਕੇ ਇਹ ਮੁਕਤਸਰ ਬਲਾਕ ਦੇ ਜਿਹੜੇ ਹੈਗੇ ਆ ਆਪਾਂ ਕਹੀਏ ਗਿੱਦੜਬਾਹਾ ਬਲਾਕ ਆ ਜਾਂ ਮੁਕਤਸਰ ਜ਼ਿਲ੍ਹੇ ਦੇ ਜਿਹੜੇ ਜੱਥਾ ਜਿਹੜਾ ਉਹ ਜਾ ਰਿਹਾ, ਚਾਹੇ ਆਪਾਂ ਕਹੀਏ ਕਿਸਾਨ ਮਹਾਂ ਪੰਚਾਇਤ ਕੱਲ ਨੂੰ ਆ, ਪਰ ਇਹ ਅੱਜ ਹੀ ਜਾ ਰਹੇ ਆ। ਇਹਨਾਂ ਦੇ ਬਾਰੇ ਗੱਲਬਾਤ ਕਰਦਾ ਮੇਰੇ ਨਾਲ ਅਲੱਗ-ਅਲੱਗ ਪਿੰਡਾਂ ਦੇ ਆਗੂ ਵੀ, ਉਸ ਤੋਂ ਬਿਨਾਂ ਜਿਹੜੇ ਬੀਬੀਆਂ ਵੀ ਜਿਹੜੀਆਂ ਹੈਗਾ ਅਲੱਗ-ਅਲੱਗ ਚੈਨਲ ਤੇ ਬਾਈਟ ਕਰ ਰਹੀਆਂ। ਸੋ ਆਪਾਂ ਫਿਲਹਾਲ ਪੁੱਛਦੇ ਹਾਂ ਇਹਨਾਂ ਤੋਂ ਇਹਨਾਂ ਦੀ ਕੀ ਰਣਨੀਤੀ ਰਹਿਣੀ ਆ। ਮੇਰੇ ਨਾਲ ਹੈ ਬਿੱਟੂ ਮੱਲਣ। ਬਿੱਟੂ, ਜਿਹੜਾ ਹੈਗਾ ਤੁਹਾਡਾ ਕੱਲ ਦਾ ਸੱਦਾ ਸੀਗਾ ਤੇ ਤੁਸੀਂ ਅੱਜ ਹੀ ਜਿਹੜਾ ਹੈਗਾ ਕਿਉਂ ਜਾ ਰਹੇ ਹੋ ਬਈ?
ਅੱਜ ਬਾਈ ਇੱਕ ਦਿਨ ਪਹਿਲਾਂ ਤੁਰੇ ਆਂ ਵੀ ਨੇੜੇ ਜਾ ਕੇ ਰਾਮਲੀਲਾ ਗਰਾਊਂਡ ਦੇ ਮੋਰਚੇ ਦੇ ਜਿੱਥੇ ਮਹਾ ਪੰਚਾਇਤ ਰੈਲੀ ਕਰਨੀ ਹੈ, ਉੱਥੇ ਨਜ਼ਦੀਕ ਜਾ ਕੇ ਸਹੀ ਆਪਦਾ ਲੰਗਰ ਪਾਣੀ ਬਣਾਵਾਂਗੇ ਤੇ ਤੜਕੇ ਸਮੇਂ ਸਿਰ ਸਟੇਜ ਤੇ ਪਹੁੰਚ ਸਕੀਏ ਤੇ ਸਮੇਂ ਸਿਰ ਜਿਹੜੀ ਮਹਾ ਪੰਚਾਇਤ ਰੈਲੀ ਹੋਣੀ ਹੈ ਉਹਦੇ ਵਿੱਚ ਸਾਰੇ ਕਿਸਾਨ ਹਾਜ਼ਰੀ ਭਰ ਸਕਣ।
ਤੇ ਜੇ ਦੇਖਿਆ ਜਾਵੇ ਪਿਛਲੀ ਵਾਰ ਜਿਹੜਾ ਕਿਸਾਨ ਕਿਸਾਨਾਂ ਨੂੰ ਜਿਹੜਾ ਪੰਜਾਬ ਹਰਿਆਣਾ ਦੇ ਬਾਰਡਰ ਤੇ ਰੋਕਿਆ ਗਿਆ ਸੀ, ਕੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਆ ਸਕਦੀ ਹੈ ਜਾਂ ਨਹੀਂ?
ਸਾਨੂੰ ਇਹਦੇ 'ਚ ਕੋਈ ਦਿੱਕਤ ਨਹੀਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਤੇ ਆ ਲੱਖਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਜਾ ਰਹੇ ਹੈ, ਇੱਕ ਵਾਰਾਂ ਫੇਰ ਸਰਕਾਰ ਨੂੰ ਲੋਕਾਂ ਦੇ ਸਾਹਮਣੇ ਝੁਕਣਾ ਪਿਆ ਤੇ ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ। ਜਿਹੜੇ ਕੁਝ ਜਥੇਬੰਦੀਆਂ ਸਾਡੇ ਭਰਾ ਜਿਹੜੇ ਨਖੌਰੀ ਤੇ ਸਿੰਘੂ ਬਾਰਡਰ ਤੇ ਬੈਠੇ ਐ, ਉਹਨਾਂ ਤੇ ਸਰਕਾਰ ਨੇ ਜਿਹੜਾ ਜ਼ਬਰ ਕੀਤਾ ਉਹਦੇ ਸਬੰਧ 'ਚ ਤੇ ਜਿਹੜੀਆਂ ਵੀਹ ਸੌ ਵੀਹ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਉਹਦੇ ਸਬੰਧ 'ਚ ਸੰਯੁਕਤ ਕਿਸਾਨ ਮੋਰਚਾ ਲੜਾਈ ਦੇ ਵਿੱਚ ਉਦੋਂ ਤੋਂ ਹੀ ਮੈਦਾਨ ਦੇ ਵਿੱਚ ਆ। ਉਹ ਅੰਦੋਲਨ ਖਤਮ ਨਹੀਂ ਕੀਤਾ ਸੀ, ਉਹਨੂੰ ਮੁਲਤਵੀ ਕੀਤਾ ਸੀਗਾ। ਐਮਐਸਪੀ ਹੋਵੇ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਆ ਉਹਨਾਂ ਦਾ ਇਨਸਾਫ ਹੋਵੇ, ਅੰਦੋਲਨਕਾਰੀ ਕਿਸਾਨਾਂ ਤੇ ਪਰਚਾ ਦਰਜ ਹੋਵੇ, ਫਸਲਾਂ ਦੇ ਭਾਅ ਹੋਣ, ਸਰਕਾਰੀ ਬੀਮਾ ਯੋਜਨਾ ਹੋਵੇ, ਚਾਹੇ ਦਸ ਹਜ਼ਾਰ ਪੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਦੀ ਨੀਤੀ ਹੋਵੇ, ਉਹਦੇ ਤੇ ਲਗਾਤਾਰ ਮੈਦਾਨ ਦੇ ਵਿੱਚ ਲੜ ਰਹੇ ਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਜਾ ਰਹੀਆਂ ਨੇ। ਉਹਦੇ ਕਰਕੇ ਇੱਕ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਲਾਂਘਾ ਦਿੱਤਾ ਤੇ ਸਰਕਾਰ ਲੋਕਾਂ ਦੇ ਸਾਹਮਣੇ ਝੁਕੀ ਹੈ, ਕਿਉਂਕਿ ਪਹਿਲਾਂ ਹੀ ਸਰਕਾਰ ਦੀ ਬਹੁਤ ਨਿਖੇਧੀ ਹੋ ਚੁੱਕੀ ਹੈ ਜਿਹੜਾ ਕਿਸਾਨਾਂ ਤੇ ਜ਼ਬਰ ਕੀਤਾ ਹੈ।
ਸੋ ਜਿਹੜਾ ਹੈਗਾ ਆਪਾਂ ਕਹਿ ਲਈਏ ਜਿਹੜਾ ਇਹ ਕਿਸਾਨ ਮਹਾਪੰਚਾਇਤ ਦਾ ਕੀ ਇਫੈਕਟ ਰਹੂਗਾ ਸਰਕਾਰ ਤੇ?
ਇਹਦੇ ਤੇ ਵੋਟਾਂ ਦੀ ਇਸ ਟਾਈਮ ਵੋਟਾਂ ਦੀ ਚੋਟ ਆ ਜਿਹੜੀ ਉਹ ਸੱਟ ਵੱਜੂਗੀ ਸਰਕਾਰ ਦੇ, ਕਿਉਂਕਿ ਇਹਦੇ ਚ ਗੁਰਪ੍ਰੀਤ ਇਹ ਹੈ ਕੋਈ ਇਹ ਸਰਕਾਰ ਦੇ ਆਪਾਂ ਡਾਂਗ ਨਹੀਂ ਮਾਰਨੀ ਹੁੰਦੀ। ਉਦੋਂ ਵੀ ਹਰਿਆਣੇ ਦੇ ਵਿੱਚ ਮੋਰਚਾ ਲਾਇਆ ਸੀ, ਹਰਿਆਣੇ ਦੇ ਸੜਕਾਂ ਤੇ ਬੈਠੇ ਸੀ ਵੀਹ ਸੌ ਵੀਹ ਦੇ ਵਿੱਚ ਤੇ ਮੋਰਚੇ ਦੀ ਦਾਬ ਬਣਾਈ ਸੀ, ਗਲੀਆਂ ਤੋਂ ਮੋਰਚਾ ਚੱਲਿਆ ਸੀ, ਪਿੰਡਾਂ ਤੋਂ ਮੋਰਚਾ ਚੱਲਿਆ ਸੀ, ਸੱਥਾਂ ਤੋਂ ਮੋਰਚਾ ਚੱਲਿਆ ਸੀ ਤੇ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਇਹ ਮੋਰਚੇ ਦੀ ਗੂੰਜ ਵੱਜਦੀ ਸੀ ਤੇ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਗੂੰਜ ਵੱਜਦੀ ਸੀ ਤੇ ਉਹਦਾ ਸਿਹਰਾ ਉਹ ਕਿਰਤੀ ਲੋਕਾਂ ਨੂੰ ਗਿਆ, ਜਿੱਤ ਕੇ ਆਏ ਆ। ਤੇ ਅੱਜ ਫੇਰ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਜਿਨ੍ਹਾਂ ਨੂੰ ਲਾਗੂ ਕਰਾਉਣਾ ਹੈ ਤੇ ਉਹਦੇ ਵਿੱਚ ਸਰਕਾਰ ਲਿਖਤੀ ਰੂਪ 'ਚ ਦਿੱਤਾ, ਸਰਕਾਰ ਵਾਅਦਾ ਕਰਕੇ ਭੱਜੀ ਤੇ ਉਹਦਾ ਅੱਜ ਵੋਟਾਂ ਦਾ ਦਿਨ ਆ ਤੇ ਅੱਜ ਉਹ ਅਸੀਂ ਦੱਸਾਂਗੇ ਵੀ ਸਾਡੇ ਨਾਲ ਵਾਅਦਾ ਕਰਕੇ ਭੱਜੇ ਆ, ਕਿਰਤੀ ਲੋਕਾਂ ਦਾ ਹਾਲਾਤ ਹੈ ਤੇ ਇਹਦਾ ਡਿਫੈਕਟ ਬਹੁਤ ਜਾਣਾ ਜਦੋਂ ਲੱਖਾਂ ਗਿਣਤੀ ਦੇ ਵਿੱਚ ਕਿਸਾਨ ਮੈਦਾਨ ਦੇ ਵਿੱਚ ਉਤਰੂਗਾ।
ਕਿਹੜੇ ਕਿਹੜੇ ਸਟੇਟਾਂ ਤੋਂ ਜਿਹੜੇ ਕਿਸਾਨ ਜਿਹੜੇ ਹੈਗੇ ਆ ਰਹੇ ਆ, ਤੁਹਾਨੂੰ ਤਾਂ ਕਿੰਨੀ ਗਿਣਤੀ ਹੋਣ ਤੇ ਤੁਹਾਨੂੰ ਜਿਹੜੇ ਹੈਗੇ?
ਸਾਨੂੰ ਲਗਭਗ ਭਾਰਤ ਦੇ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹ ਆ ਰਹੀਆਂ, ਚਾਲੀ ਹਜ਼ਾਰ ਗਿਣਤੀ ਹੈ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ, ਅੱਠ ਸੌ ਬੱਸ ਲਗਭਗ ਜਾ ਰਹੀ ਹੈ ਤੇ ਅਸੀਂ ਅਨੁਮਾਨ ਲਾਉਂਦੇ ਹਾਂ ਵੀ ਲੱਖਾਂ ਦੀ ਗਿਣਤੀ 'ਚ ਕਿਸਾਨ ਮਜ਼ਦੂਰ ਮਾਵਾਂ ਭੈਣਾਂ ਆਉਣਗੀਆਂ।
ਸੋ ਇਹ ਸਨ ਆਪਾਂ ਗੱਲ ਕਰੀਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਪਾਂ ਇੱਕ ਅੱਗੇ ਮੁਕਤਸਰ ਜ਼ਿਲ੍ਹੇ ਦੇ ਆਗੂ। ਉਹਨਾਂ ਦਾ ਕਹਿਣਾ ਕਿ ਸਾਡੀ ਇਕੱਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਘੱਟੋ ਘੱਟ ਜਿਹੜਾ ਚਾਲੀ ਹਜ਼ਾਰ ਦਾ ਇਕੱਠ ਜਿਹੜਾ ਹੈਗਾ ਕਰੂਗੀ। ਬਾਕੀ ਬੀਕੇਯੂ ਉਗਰਾਹਾਂ ਬਹੁਤ ਵੱਡੀ ਜਥੇਬੰਦੀ ਆ, ਪੂਰੇ ਭਾਰਤੀ ਕਿਸਾਨਾਂ ਦੇ ਜਿਹੜੇ ਹੈਗੇ ਨੁਮਾਇੰਦਗੀ ਕਰਨ ਵਾਲੀ ਜਮਾਤ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ ਜਿਹੜਾ ਕੱਲ ਨੂੰ ਤੁਹਾਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਹੁੰਦਾ ਨਜ਼ਰ ਆਊਗਾ, ਜਿੱਥੋਂ ਅਰਵਿੰਦ ਕੇਜਰੀਵਾਲ ਨੇ ਅੰਨਾ ਹਜ਼ਾਰੇ ਤੋਂ ਆਪਦੀ ਸ਼ੁਰੂਆਤ ਕੀਤੀ ਸੀ, ਉੱਥੋਂ ਦੁਬਾਰਾ ਤੋਂ ਜਿਹੜੇ ਕਿਸਾਨਾਂ ਵੱਲੋਂ ਜਿਹੜਾ ਉਹਨਾਂ ਸਿਆਸੀ ਧਿਰਾਂ ਖਿਲਾਫ ਜਿਹੜਾ ਹੈਗਾ ਮੋਰਚਾ ਖੋਲ੍ਹਿਆ ਜਾ ਰਿਹਾ। ਤੇ ਮੇਰੇ ਨਾਲ ਉਹਨਾਂ ਤੋਂ ਬਿਨਾਂ ਆਪਾਂ ਅੱਗੇ ਅਲੱਗ ਹੋਰ ਆਗੂ ਵੀ ਨੇ, ਜਿਵੇਂ ਗੁਰਭਗਤ ਭਲਾਈ ਨੇ। ਕੀ ਕਹਿਣਾ ਚਾਹੋਗੇ ਜਿਹੜਾ ਹੈਗਾ ਇਹ ਜਿਹੜਾ ਇਕੱਠ ਆ, ਤੁਸੀਂ ਆਪਦੀ ਜ਼ਿੰਦਗੀ 'ਚ ਪਹਿਲਾਂ ਵੀ ਕਾਫੀ ਵਾਰ ਦਿੱਲੀ ਗਏ ਹੋਵੋਗੇ ਤੇ ਇਹ ਕਿਵੇਂ ਵੱਖਰਾ ਇਹਨਾਂ ਚੀਜ਼ਾਂ ਤੋਂ?
ਮੈਂ ਪਹਿਲਾਂ ਤਾਂ ਚੈਨਲ ਵਾਲਿਆਂ ਦਾ ਸਵਾਗਤ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਗਾਂਹ ਪਾਉਣੀ ਹੈ। ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਮੁਕਤਸਰ ਦਾ ਜਨਰਲ ਸਕੱਤਰ ਹਾਂ। ਅੱਜ ਜੋ ਅਸੀਂ ਤਿੰਨ ਸਾਲ ਬਾਅਦ ਜਿਹੜੇ ਕਾਲੇ ਕਾਨੂੰਨ ਰੱਦ ਭਾਵੇਂ ਕਰਤੇ ਸੀ ਤਿੰਨ ਸੌ ਤਿੰਨ ਸਾਲ ਪਹਿਲਾਂ, ਪਰ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਮੋਦੀ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ। ਇਸ ਕਰਕੇ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਤੇ ਭਗਵੰਤ ਮਾਨ ਸਰਕਾਰ, ਇਹਨਾਂ ਦੀ ਇੱਕ ਚਾਲ ਸੀ ਕਿ ਇਹ ਅੰਦੋਲਨ ਨੂੰ ਕਿਵੇਂ ਫੇਲ ਕਰਨਾ। ਇਹਨਾਂ ਨੇ ਜਿਹੜੇ ਸ਼ੰਭੂ ਬਾਰਡਰਾਂ ਤੇ ਜਾਂ ਖਨੌਰੀ ਬਾਰਡਰਾਂ ਤੇ ਬੈਠੇ ਸੀਗੇ, ਉਸ ਤਰ੍ਹਾਂ ਦੇ ਵਿੱਚ ਵਿਚੋਲਗਿਰੀ ਕਰਨੀ ਤੇ ਗੱਲ ਨੂੰ ਸਿਰੇ ਨਾ ਲਾਉਣਾ, ਅਸੀਂ ਇਹਨੂੰ ਮੰਦਭਾਗਾ ਗਿਣਦੇ ਹਾਂ। ਤੇ ਜਿਹੜਾ ਇਹ ਪ੍ਰਚਾਰ ਕਰਦੇ ਆ ਸਿਆਸੀ ਪਾਰਟੀਆਂ ਸਾਰੀਆਂ ਹੀ ਵੀ ਸੰਯੁਕਤ ਮੋਰਚਾ ਮੋਰਚਾ ਹੁਣ ਪਾੜ ਗਿਆ, ਇਕੱਠਾ ਨਹੀਂ ਹੋਣਾ। ਅੱਜ ਤੁਸੀਂ ਦੇਖ ਰਹੇ ਆ ਕਿ ਇਕੱਲੇ ਪੰਜਾਬ ਦੀਆਂ ਜਿਹੜੀਆਂ ਚਾਲੀ ਦੇ ਕਰੀਬ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਗਈਆਂ ਤੇ ਸਾਡੇ ਉਗਰਾਹਾਂ ਨੇ ਤਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਵੀ ਉੱਠ ਕੇ ਨਾਲ ਚੱਲੋ ਤੇ ਇਹਦਾ ਵੱਡਾ ਅਸਰ ਪੈਣਾ। ਤੋ ਅਸੀਂ ਜੇ ਪਿੱਛੇ ਇਤਿਹਾਸ ਵੀ ਵੇਖੀਏ, ਖਾਲੀ ਹੱਥ ਸਾਡੇ ਬਾਬੇ ਨਾਨਕ ਨੇ ਜਿਹੜਾ ਬਾਬਰਾਂ ਨੂੰ ਲਲਕਾਰਿਆ ਸੀ, ਅੱਜ ਅਸੀਂ ਖਾਲੀ ਹੱਥ ਹੈ, ਕੋਈ ਸਾਡੇ ਕੋਲ ਕੋਪ ਮਸ਼ੀਨਾਂ ਨਹੀਂ। ਵੱਡਾ ਜਨਤਕ ਇਕੱਠ ਆਭਾਰ ਵੱਡਾ ਹੁੰਦਾ, ਇਹਦੇ 'ਚ ਸਾਰੀਆਂ ਜਨਤਕ ਜਥੇਬੰਦੀਆਂ ਵੀ ਸ਼ਾਮਲ ਹੋ ਗਈਆਂ, ਮੁਲਾਜ਼ਮਾਂ ਦੀਆਂ, ਚਾਹੇ ਮਜ਼ਦੂਰਾਂ ਦੀਆਂ, ਚਾਹੇ ਟ੍ਰੇਡ ਯੂਨੀਅਨ ਹੈ, ਚਾਹੇ ਕਾਰਖਾਨੇਦਾਰ ਹੈ, ਚਾਹੇ ਸਾਡੇ ਆੜ੍ਹਤੀਏ ਐਸੋਸੀਏਸ਼ਨਾਂ, ਸਾਡੇ ਡੇਅਰੀ ਫਾਰਮ ਵਾਲੇ ਆ ਉਹ ਵੀ ਸ਼ਾਮਲ ਹੋਏ ਆ, ਤੇ ਸਾਡੇ ਜਿਹਨੇ ਦੁਕਾਨਦਾਰ ਆ ਉਹਨਾਂ ਤੇ ਵੀ ਅਸਰ ਪੈਣਾ। ਇਹ ਜਿਹੜਾ ਨੀਤੀਆਂ ਆ ਰਹੀਆਂ, ਮੌਲ ਬਾਜ਼ਾਰ ਆ ਰਹੇ ਆ, ਇਸ ਕਰਕੇ ਇਹ ਜਿਹੜਾ ਗਿਣਤ ਹੀ ਹੈ, ਇਹ ਅਸੀਂ ਸਮਝਦੇ ਵੀ ਰਾਮਲੀਲਾ 'ਚ ਥਾਂ ਨਹੀਂ ਮਿਲਣੀ, ਐਡਾ ਇਕੱਠ ਹੋ ਜਾਣਾ। ਤੇ ਹੁਣ ਅਸੀਂ ਇਹ ਜਿਹੜਾ ਮੋਦੀ ਨੂੰ ਲਲਕਾਰ ਜਾ ਰਹੇ ਹਾਂ, ਜਿੰਨਾ ਚੱਕਰ ਮੰਗਾਂ ਪੂਰਨ ਤੌਰ ਤੇ ਨਹੀਂ ਦਿੰਦੇ ਉਹਨਾਂ ਚੱਕਰ ਅਸੀਂ ਵਾਪਸ ਨਹੀਂ, ਐਲਾਨ ਅਗਲਾ ਜਿਹੜਾ ਕਰਾਂਗੇ ਉਹ ਤੇ ਵੀ ਫੁੱਲ ਚੜਾਵਾਂਗੇ। ਧੰਨਵਾਦ।
ਸੋ ਧੰਨਵਾਦ ਜੀ। ਸੋ ਇਹ ਸਨ ਆਪਾਂ ਕਿ ਬੀਕੇ ਉਗਰਾਹਾਂ ਦੇ ਅਲੱਗ-ਅਲੱਗ ਨੇਤਾ, ਤੇ ਇਹ ਜਿਹੜੀਆਂ ਜਿਹੜੀਆਂ ਬੱਸਾਂ ਇਸ ਵਕਤ ਆਪਾਂ ਗੱਲ ਕਰੀਏ ਤਾਂ ਸਿੱਧੀਆਂ ਜਿਹੜਾ ਹਰਿਆਣੇ ਦੇ ਵਿੱਚ ਐਂਟਰ ਹੋ ਚੁੱਕੀਆਂ। ਹਰਿਆਣਾ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਨਹੀਂ ਰੋਕਿਆ ਗਿਆ, ਜਿਸ ਤਰ੍ਹਾਂ ਆਪਾਂ ਅੱਗੇ ਪਹਿਲਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਆਗੂਆਂ ਨੂੰ ਜਾਂ ਉਹਨਾਂ ਦੇ ਕੇਡਰ ਨੂੰ ਰੋਕਿਆ ਗਿਆ ਸੀ। ਫਿਲਹਾਲ ਦੇਖਦੇ ਹਾਂ ਕਿ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਕਿੱਦਾਂ ਦਾ ਮਾਹੌਲ ਬਣਦਾ ਹੈ। ਧੰਨਵਾਦ।